ਸਾਰਿਆਂ ਨੂੰ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਪਿੰਡ ਬਰਨਾਲਾ, ਜ਼ਿਲ੍ਹਾ ਮਾਨਸਾ ਵਿਖੇ ਹਰ ਸਾਲ ਤੀਆਂ ਦਾ ਪ੍ਰੋਗਰਾਮ ਮਨਾਇਆ ਜਾਂਦਾ ਹੈ, ਜੋ ਕਿ ਸਾਡੇ ਸਮੂਹ ਨਗਰ ਨਿਵਾਸੀਆਂ ਦੀ ਸਹਾਇਤਾ ਨਾਲ ਮਨਾਇਆ ਗਿਆ ਤੇ ਇਸ ਸਾਲ ਵੀ ਬਹੁਤ ਧੂਮ-ਧਾਮ ਨਾਲ ਤੇ ਇੱਕ ਬਹੁਤ ਵੱਡੇ ਇਕੱਠ ਨਾਲ ਇਹ ਸਾਡੇ ਪਿੰਡ ਵਿੱਚ ਮਨਾਇਆ ਗਿਆ ਤੇ ਇਸ ਵਿੱਚ ਜਿਹੜੇ ਸਾਰੇ ਨਗਰ ਨਿਵਾਸੀਆਂ ਨੇ ਪੂਰਾ ਯੋਗਦਾਨ ਦਿੱਤਾ ਹੈ। ਇਸ ਲਈ ਮੈਂ ਧੰਨਵਾਦ ਕਰਦੀ ਹਾਂ ਸਾਡੀਆਂ ਭੈਣਾਂ, ਮੇਰੀਆਂ ਮਾਵਾਂ, ਬੀਬੀਆਂ ਭੈਣਾਂ ਦਾ, ਜਿਨ੍ਹਾਂ ਨੇ ਇੱਥੇ ਆ ਕੇ ਇਸ ਤੀਆਂ ਦੀ ਸ਼ਾਨ ਨੂੰ ਅੱਗੇ ਵਧਾਇਆ। ਤੇ ਅਸੀਂ ਚਾਹੁੰਦੇ ਹਾਂ ਵੀ ਹਰ ਸਾਲ ਇਹ ਤੀਆਂ ਦਾ ਪ੍ਰੋਗਰਾਮ ਸਾਡੇ ਪਿੰਡ ਦੇ ਨਾਲ ਨਾਲ ਹੋਰ ਪਿੰਡਾਂ ਦੇ ਵਿੱਚ ਵੀ ਲੱਗਦਾ ਰਹੇ, ਤਾਂ ਕਿ ਜਿਹੜੀ ਹੋਰ ਅਸੀਂ ਸਾਡੇ ਪਿੰਡ ਅਸੀਂ ਹੋਰ ਪਿੰਡਾਂ ਲਈ ਮਿਸਾਲ ਬਣੀਏ, ਤਾਂ ਕਿ ਜਿਹੜੇ ਹੋਰ ਪਿੰਡਾਂ ਵਿੱਚ ਜਿਨ੍ਹਾਂ ਵਿੱਚ ਤੀਆਂ ਦਾ ਪ੍ਰੋਗਰਾਮ ਨਹੀਂ ਲਗਾਇਆ ਜਾਂਦਾ, ਜਿਹੜੇ ਇਸ ਪੋ- ਪ੍ਰੋਗਰਾਮ ਤੋਂ ਵਾਕਿਫ ਨਹੀਂ ਹੈਗੇ, ਉਹਨਾਂ ਵਿੱਚ ਵੀ ਇਹ ਤੀਆਂ ਦਾ ਪ੍ਰੋਗਰਾਮ ਲਗਾਇਆ ਜਾਵੇ। ਤੇ ਧੰਨਵਾਦ।
ਸਾਡੇ ਬਰਨਾਲਾ ਪਿੰਡ ਦੇ ਵਿੱਚ ਅੱਜ ਤੀਆਂ ਦਾ ਮੇਲਾ ਲੱਗਿਆ। ਹਰ ਸਾਲ ਸਾਲ ਦੀ ਤਰ੍ਹਾਂ ਤਿੰਨ ਸਾਲ ਹੋ ਗਏ, ਚਾਰ ਸਾਨੂੰ ਮੇਲਾ ਮਤਲਬ ਤੀਆਂ ਦਾ ਮਨਾਉਂਦਿਆਂ ਨੂੰ। ਸਾਡੇ ਪੰਚਾਇਤ ਮੈਂਬਰ ਬੀਰਬਲ ਸਿੰਘ ਵੀਰ ਨੇ ਬਹੁਤ ਉਪਰਾਲਾ ਕੀਤਾ। ਸਾਰੀਆਂ ਧੀਆਂ ਭੈਣਾਂ ਨੂੰ ਮਤਲਬ ਤਿੰਨ ਸਾਲ ਹੋ ਗਏ ਸਾਨੂੰ ਇਕੱਠੇ ਹੁੰਦਿਆਂ ਨੂੰ, ਮਤਲਬ ਬਹੁਤ ਜ਼ੋਰ ਸ਼ੋਰ ਨਾਲ ਮਤਲਬ ਮੇਲਾ ਮਨਾਇਆ ਜਾਂਦਾ ਹੈਗਾ। ਬਰਨਾਲੇ ਪਿੰਡ ਦਾ ਜਿਹੜਾ ਏਕਾ ਗਾ, ਉਹ ਵੀ ਮਤਲਬ ਦੇਖਣ ਵਾਲਾ ਹੁੰਦਾ ਗਾ।
ਇਹ ਪਿੰਡ ਦੇ ਸਹਿਯੋਗ ਨਾਲ ਹੁੰਦਾ ਜਿਹੜਾ ਸਾਰਾ?
ਹਾਂਜੀ, ਸਾਰਾ ਇਹ ਪਿੰਡ ਦੇ ਸਹਿਯੋਗ ਨਾਲ ਹੀ ਹੁੰਦਾ ਗਾ, ਸਾਰੇ ਪਿੰਡ ਦਾ ਸਹਿਯੋਗ ਹੈ ਜੀ ਇਹਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ। ਪਿੰਡ ਬਰਨਾਲਾ ਵਿਖੇ ਅੱਜ ਤੀਆਂ ਦਾ ਪ੍ਰੋਗਰਾਮ ਮਨਾਇਆ ਗਿਆ, ਜੋ ਕਿ ਸਾਰੇ ਸਹਿ ਨਗਰ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਹੈ। ਇਹ ਪ੍ਰੋਗਰਾਮ ਤਿੰਨ ਸਾਲਾਂ ਤੋਂ ਲਗਾਤਾਰ ਚੱਲਦਾ ਆ ਰਿਹਾ ਹੈ। ਸਾਰਿਆਂ ਨੇ ਬੜੇ ਚੰਗੇ ਤਰੀਕੇ ਨਾਲ ਇਹਨੂੰ ਮਨਾਇਆ ਹੈ ਅਤੇ ਸਾਨੂੰ ਬਹੁਤ ਖੁਸ਼ੀ ਹੋਈ ਆ ਵੀ ਅਸੀਂ ਦੂਰੋਂ ਦੂਰੋਂ ਚੱਲ ਕੇ ਆਏ ਹਾਂ ਇਹ ਪ੍ਰੋਗਰਾਮ ਦੇਖਣ ਲਈ। ਸਾਨੂੰ ਬਹੁਤ ਮਜ਼ਾ ਆਇਆ।
ਬਹੁਤ ਵਧੀਆ ਲੱਗਦਾ ਜੀ, ਆਏ ਸਾਲ ਲੱਗਦਾ ਜੀ ਤੇ ਅਗਲੀ ਵਾਰ ਵੀ ਐਵੇਂ ਹੀ ਮਨਾਵਾਂਗੇ ਜੀ, ਅੱਗੇ ਤੋਂ ਵੀ ਵਧੀਆ ਵਧੀਆ ਤੋਂ ਵਧੀਆ ਪ੍ਰੋਗਰਾਮ ਲੈ ਕੇ ਆਵਾਂਗੇ। ਬਹੁਤ ਬਹੁਤ ਇੰਜੋਏ ਕੀਤਾ ਜੀ, ਗਿੱਧਾ ਵੀ ਪਾਇਆ, ਬੋਲੀਆਂ ਵੀ ਪਾਈਆਂ ਤੇ ਬਹੁਤ ਨੱਚੇ ਜੀ।
ਬੋਲੀਆਂ ਪਾਈਆਂ ਕਿੱਦਾਂ?
ਬਹੁਤ ਬਹੁਤ ਹੀ ਮਨ ਖੁਸ਼ ਹੋਇਆ ਵੀ ਪੰਜਾਬੀ ਸੱਭਿਆਚਾਰਕ ਅੱਗੇ ਆ ਰਿਹਾ ਜੀ। ਤੇ ਇੱਕ ਅੱਜ ਦਾ ਸੀ, ਸਵੇਰ ਤੋਂ ਲੈ ਕੇ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ ਦਾ ਸੀ।
ਸਾਰੇ ਕਰਾਉਂਦੇ ਆ ਜੀ। ਇਹ ਜੀ ਸਾਡਾ ਪਿੰਡ ਬਰਨਾਲਾ ਹੈ, ਜ਼ਿਲ੍ਹਾ ਮਾਨਸਾ ਜੀ। ਅਸੀਂ ਜਿਹੜੇ ਇਹ ਅ, ਤੀਆਂ ਦਾ ਮੇਲਾ ਕਰਾਉਂਦੇ ਆ, ਕਿਉਂਕਿ ਜਿਹੜਾ ਇਹ ਮੇਲਾ ਹੈ ਇੱਕ ਸਾਡਾ ਤੀਆਂ ਦਾ ਕਹਿ ਰਹੇ ਆ ਕਿ ਧੀਆਂ ਦਾ ਮੇਲਾ ਹੈ, ਕਿਉਂਕਿ ਜਿਹੜੀਆਂ ਸਾਡੀਆਂ ਧੀਆਂ ਨੇ, ਬੱਚੀਆਂ ਨੇ, ਭੈਣਾਂ ਨੇ, ਜਿਹੜਾ ਇੱਕ ਸਾਉਣ ਦਾ ਮਹੀਨਾ ਬਣਾਇਆ, ਇੱਕ ਤੀਆਂ ਦਾ ਤਿਉਹਾਰ ਬਣਾਇਆ, ਉਹ ਤੀਆਂ ਦੇ ਤਿਉਹਾਰ ਦੇ ਬਾਵਜੂਦ ਇੱਕ ਉਹਨਾਂ ਦਾ ਗੇੜ ਬਣਾਇਆ ਵੀ ਉਹ ਮਿਲ ਜਾਂਦੀਆਂ। ਕਿਉਂਕਿ ਹੁਣ ਤਾਂ ਵੀ ਚਲੋ ਆਪਾਂ ਲਾ ਕਹਿ ਦਿੰਦੇ ਹਾਂ ਵੀ ਮੋਬਾਇਲ ਨੇ, ਫੋਨ ਤੇ ਗੱਲਾਂ ਵੀ ਹੋ ਜਾਂਦੀਆਂ। ਇਹ ਉਦੋਂ ਦਾ ਬਣਾਇਆ ਹੋਇਆ ਹੈ ਜਦੋਂ ਕਿਸੇ ਟਾਈਮ ਦੇ ਵਿੱਚ ਮੋਬਾਇਲ ਜਾਂ ਫੋਨ ਕਿਸੇ ਕੋਲੇ ਨਹੀਂ ਹੁੰਦੇ ਸੀ, ਘੱਟ ਜਿਹੜੇ ਵਹੀਕਲ ਨੇ, ਬੱਸਾਂ ਘੱਟ ਹੁੰਦੀਆਂ ਸੀ, ਉਦੋਂ ਤੱਕ ਉਦੋਂ ਤੋਂ ਆ ਕੇ ਹੁਣ ਤੱਕ ਇਹ ਚੱਲੀ ਜਾ ਰਿਹਾ। ਕਿਉਂਕਿ ਉਹ ਵਹੀਕਲ ਨਹੀਂ ਹੁੰਦੇ ਸੀ, ਕੋਈ ਸੁਨੇਹਾ ਨਹੀਂ ਲੱਗਦਾ ਸੀ। ਫਿਰ ਇਹ ਕੁੜੀਆਂ ਚਿੜੀਆਂ ਮੇਰੀਆਂ ਭੈਣਾਂ ਧੀਆਂ ਕਈ ਸਾਲਾਂ ਬਾਅਦ ਜਾਂ ਮਹੀਨਿਆਂ ਬਾਅਦ ਜਾਂ ਦ- ਸਾਲ ਬਾਅਦ ਜਾਂ ਜਦੋਂ ਕੋਈ ਸਾਉਣ ਦਾ ਮਹੀਨਾ ਆਉਂਦਾ, ਕੁੜੀਆਂ ਨੂੰ ਆਪਾਂ ਉੱਥੋਂ ਲੈ ਕੇ ਆਉਂਦੇ, ਇੱਕ ਤਿਉਹਾਰ ਮਨਾਉਂਦੇ। ਜਦੋਂ ਆਉਂਦੇ ਉਹ ਕੁੜੀਆਂ ਚਿੜੀਆਂ ਸਾਰੀਆਂ ਇਕੱਠੀਆਂ ਗੱਲਾਂ ਬਾਤਾਂ ਕਰਦੀਆਂ, ਉਹ ਆਪਣੇ ਸਹੁਰਿਆਂ ਬਾਰੇ ਦੱਸਦੀਆਂ ਵੀ ਹਾਂ ਮੇਰੇ ਸਹੁਰੇ ਇਹੋ ਜਿਹੇ ਵਧੀਆ ਬੰਦੇ ਆ, ਆਹ ਚੰਗੇ ਆ, ਤੂੰ ਕਿੱਥੇ ਵਿਆਹੀ ਐ। ਜੇ ਉਹ ਇਹੋ ਜਿਹਾ ਟਾਈਮ ਸੀ ਉਸ ਟਾਈਮ ਤੇ ਵੀ ਜੇ ਗਵਾਂਢੀ ਪਿੰਡ ਵੀ ਕੁੜੀ ਵਿਆਹੀ ਆ, ਉਹਦਾ ਪਤਾ ਨਹੀਂ ਹੁੰਦਾ ਸੀ ਵੀ ਇਹ ਸਾਡੀ ਭੈਣ ਜਾਂ ਚਾਚੇ ਦੀ ਕੁੜੀ ਇੱਥੇ ਵਿਆਹੀ ਆ। ਜਦੋਂ ਉਹ ਇਕੱਠੀਆਂ ਹੋ ਜਾਂਦੀਆਂ, ਉਹ ਕਹਿੰਦੀ ਉੱਥੋਂ ਤਾਂ ਮੈਂ ਪਰਸੋਂ ਲੰਘ ਕੇ ਗਿਆ ਹਾਂ, ਉੱਥੇ ਵੀ ਆਹੀ ਐ। ਉਹ ਉਹਨਾਂ ਦਾ ਰਿਸ਼ਤਾ ਬਣ ਜਾਂਦਾ ਹੋਰ ਗਹਿਰਾ ਵੀ ਇੱਕ ਮੇਰੇ ਪਿੰਡ ਦੇ ਵਿੱਚੋਂ ਕੁੜੀ ਜਾਂ ਆਪਣੇ ਲਵੇ ਲਾਉਣਿਓ ਕੁੜੀ ਵਿਆਹੀ ਐ, ਉਹ ਮੇਰੇ ਲਵੇ ਪਿੰਡ 'ਚ ਹੀ ਵਿਆਹੀ ਆ, ਜਾਣਾ ਆਉਣਾ ਬਣ ਜਾਂਦਾ ਸੀ। ਉਸ ਕਰਕੇ ਇਹ ਵਿਹਾਰ, ਇਹ ਤਿਉਹਾਰ ਉਹਨਾਂ ਦਾ ਬਣਿਆ ਆ ਰਿਹਾ। ਅਸੀਂ ਵੀ ਜਿਹੜਾ ਇਹ ਤਿਉਹਾਰ ਸਾਰੇ ਪਿੰਡ ਦੇ ਨਾਲ, ਸਾਰੇ ਨਗਰ ਦੇ ਸਹਿਯੋਗ ਦੇ ਨਾਲ, ਸਾਰਾ ਹੀ ਪਿੰਡ ਅਸੀਂ ਜੁੜ ਕੇ, ਸਾਰਾ ਨਗਰ ਦੇ ਵਿੱਚ ਸਾਡਾ ਯੋਗਦਾਨ ਆ, ਸਾਰਾ ਨਗਰ ਹੀ ਸਾਡੇ ਨਾਲ ਖੜਾ ਹੈਗਾ। ਕਿਉਂਕਿ ਜਿਹੜੇ ਕੁਝ ਕੰਮ ਧੰਦੇ ਵਾਲੇ ਬੰਦੇ ਨੇ ਉਹ ਬਾਗੇ। ਮੇਰੀ ਇੱਕ ਆਪਣੀ ਜ਼ਿੰਮੇਵਾਰੀ ਹੈ, ਮੈਂ ਆਮ ਆਦਮੀ ਪਾਰਟੀ ਚੋਂ ਬਲਾਕ ਪ੍ਰਧਾਨ ਵੀ ਹੈ, ਇੱਕ ਮੈਨੂੰ ਨੁਮਾਇੰਦਾ, ਮੈਂ ਮੈਂਬਰ ਵੀ ਚੁਣਿਆ ਹੋਇਆ ਪੰਚਾਇਤ ਮੌਜੂਦਾ, ਪਰ ਮੇਰੀ ਸਾਰਿਆਂ ਨੇ ਮੇਰੀ ਕੋਈ ਜ਼ਿੰਮੇਵਾਰੀ ਲਾਈ ਹੈ ਇਹ ਵੀ ਕੋਈ ਇੱਥੇ ਗੱਲ ਨਹੀਂ, ਕੋਈ ਸਾਰੀਆਂ ਹੀ ਪਾਰਟੀਆਂ ਨੇ, ਕੋਈ ਅਸੀਂ ਪਾਰਟੀਆਂ ਤੋਂ ਉੱਪਰ ਉੱਠ ਕੇ ਗੱਲ ਕਰਦੇ ਹਾਂ ਵੀ ਸਾਡੇ ਨਗਰ ਦੇ ਸਹਿਯੋਗ ਦੇ ਨਾਲ ਸਾਰਿਆਂ ਨੇ ਤਿਲ ਫੁੱਲ ਜੋ ਬਣਿਆ ਸਾਰਾ ਦਿੱਤਾ ਹੈ। ਉਹਦੇ ਨਾਲ ਜਿਹੜੀਆਂ ਸਾਡੀਆਂ ਧੀਆਂ ਨੇ, ਇਹਨਾਂ ਦਾ ਅੱਜ ਜਿਹੜਾ ਪ੍ਰੋਗਰਾਮ ਆ, ਅੱਜ ਅਸੀਂ ਇਹਨਾਂ ਦਾ ਤਿਉਹਾਰ ਮਨਾਇਆ ਹੈ। ਅਸੀਂ ਮੰਨ ਕੇ ਚੱਲ ਸਾਰੇ ਨਗਰ ਦਾ, ਸਾਰੇ ਹੀ ਮਤਲਬ ਆ ਇੱਥੇ ਮੇਰੀਆਂ ਭੈਣਾਂ ਦਾ, ਸਾਰੇ ਹੀ ਬਜ਼ੁਰਗਾਂ ਦਾ, ਸਾਰੇ ਹੀ ਨਗਰ ਪੰਚਾਇਤਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਆਪਣੇ ਵੱਲੋਂ, ਬੀਰਬਲ ਸਿੰਘ ਮੈਂਬਰ ਵੱਲੋਂ ਮੈਂ ਆਪ ਕਹਿਣਾ, ਮੈਂ ਕਹਿੰਦਾ ਵੀ ਅੱਗੇ ਤੋਂ ਪਰਮਾਤਮਾ ਸਾਨੂੰ ਇਹੋ ਜਿਹੀ ਤਰੱਕੀ ਬਖਸ਼ੇ ਵੀ ਇਹ ਧੀਆਂ ਦੇ ਵਾਸਤੇ ਮੈਂ ਕੁਝ ਹੋਰ ਵੱਡਾ ਕਰ ਸਕਾਂ। ਮੈਂ ਬੇਨਤੀ ਕਰਦਾ ਮੇਰੇ ਪਰਵਰਦਗਾਰ ਨੂੰ, ਬੇ- ਪਰਮਾਤਮਾ ਨੂੰ ਵੀ ਜੇ ਮੈਂ ਕੁਛ ਇਹ ਪਰਮਾਤਮਾ ਦੇ ਨਾਲ ਇਹਨਾਂ ਨਾਲ ਜੁੜ ਕੇ ਨਗਰ ਦੇ ਸਹਿਯੋਗ ਨਾਲ ਇੰਨਾ ਕੁਛ ਕਰਾਇਆ ਹੈ, ਮੈਂ ਗਾਹਾਂ ਵਾਸਤੇ ਪਰਮਾਤਮਾ ਤੋਂ ਮੰਗ ਮੰਨਦਾ ਵੀ ਜੇ ਮੈਨੂੰ ਕੋਈ ਪਰਮਾਤਮਾ ਇਹੋ ਜਿਹਾ ਜੋਗਰਾ ਅੱਗੇ ਜੋਗਰਾ ਕਰਦਾ ਹੈ, ਮੈਂ ਬਹੁਤ ਵਧੀਆ ਇਹ ਧੀਆਂ ਦਾ ਪ੍ਰੋਗਰਾਮ ਕਰਨ ਦੀ ਕੋਸ਼ਿਸ਼ ਕਰੂੰਗਾ। ਧੰਨ-